ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਅੱਜ ਦੇ ਦਿਨ ਬੋਲੀ ਦੇ ਆਧਾਰ ਤੇ ਪੰਜਾਬੀ ਸੂਬਾ ਹੈ ਜਿਹੜਾ ਉਹ ਬਣਾਇਆ ਗਿਆ ਸੀ, ਯਾਨੀ ਕਿ ਅਜੋਕਾ ਪੰਜਾਬ ਅੱਜ ਦੇ ਦਿਨ ਹੋਂਦ ਦੇ ਵਿੱਚ ਆਇਆ ਸੀ। ਤਾਂ ਹਿਮਾਚਲ ਪ੍ਰਦੇਸ਼, ਹਰਿਆਣਾ, ਪੰਜਾਬ ਇਹਨਾਂ ਦੀ ਵੰਡ ਹੋਈ ਸੀ। ਸਤਿ ਸ਼੍ਰੀ ਅਕਾਲ, ਦਾ T V N R I ਤੇ ਪ੍ਰੋਗਰਾਮ ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬੀ ਸੂਬਾ ਵਾਸਤੇ ਦੋ ਮੋਰਚੇ ਲੱਗਣ ਤੋਂ ਬਾਅਦ ਅਤੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੰਗ ਦੌਰਾਨ ਸਿੱਖ ਫੌਜੀਆਂ ਦੀ ਬਹਾਦਰੀ ਨੂੰ ਮੁੱਖ ਰੱਖ ਕੇ ਸਰਕਾਰ ਦੇ ਵੱਲੋਂ ਪੰਜਾਬੀ ਸੂਬੇ ਦੀ ਹੱਕੀ ਮੰਗ ਨੂੰ ਮੰਨਣ ਦਾ ਫੈਸਲਾ ਕਰ ਲਿਆ ਗਿਆ। ਬਾਈ ਸਤੰਬਰ ਨੂੰ ਭਾਰਤ ਪਾਕਿਸਤਾਨ ਜੰਗ ਮੁੱਕਦੇ ਹੀ ਸਰਕਾਰ ਨੇ ਤੇਈ ਸਤੰਬਰ ਉੱਨੀ ਸੌ ਪੈਂਹਠ ਨੂੰ ਪੰਜਾਬੀ ਸੂਬੇ ਦੀ ਮੰਗ ਬਾਰੇ ਮਰਕਜ਼ੀ ਵਜ਼ੀਰਾਂ ਦੀ ਇੱਕ ਕਮੇਟੀ ਬਣਾਉਣ ਦਾ ਐਲਾਨ ਕਰ ਦਿੱਤਾ। ਇਸ ਕਮੇਟੀ ਦੇ ਵਿੱਚ ਇੰਦਰਾ ਗਾਂਧੀ, ਚਵਾਨ ਅਤੇ ਮਹਾਵੀਰ ਤਿਆਗੀ ਤਿੰਨ ਮੈਂਬਰ ਸਨ। ਇਸ ਦੇ ਨਾਲ ਹੀ ਬਾਈ ਪਾਰਲੀਮੈਂਟ ਮੈਂਬਰਾਂ ਦੀ ਇੱਕ ਸਲਾਹਕਾਰ ਕਮੇਟੀ ਦਾ ਵੀ ਗਠਨ ਕੀਤਾ ਗਿਆ, ਜਿਸ ਦਾ ਚੇਅਰਮੈਨ ਸਪੀਕਰ ਹੁਕਮ ਸਿੰਘ ਨੂੰ ਲਗਾਇਆ ਗਿਆ। ਨੌ ਮਾਰਚ ਉੱਨੀ ਸੌ ਛਿਆਹਠ ਦੇ ਦਿਨ All India Congress Working Committee ਨੇ ਪੰਜਾਬੀ ਸੂਬਾ ਬਣਾਉਣ ਦੇ ਹੱਕ ਵਿੱਚ ਮਤਾ ਪਾਸ ਕਰ ਦਿੱਤਾ। ਫਿਰ ਦਸ ਅਗਸਤ ਉੱਨੀ ਸੌ ਛਿਆਹਠ ਨੂੰ ਲੋਕ ਸਭਾ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਬਿੱਲ ਪੇਸ਼ ਕੀਤਾ ਗਿਆ ਅਤੇ ਨਵਾਂ ਪੰਜਾਬ ਅੱਜ ਦੇ ਦਿਨ ਹੋਂਦ ਦੇ ਵਿੱਚ ਆਇਆ। ਉਦੋਂ ਇਸ ਦੇ ਗਿਆਰਾਂ ਜ਼ਿਲ੍ਹੇ ਅਤੇ ਤਿਰਾਸੀ ਤਹਿਸੀਲਾਂ ਸਨ। ਨਵੇਂ ਪੰਜਾਬ ਦੀ ਆਬਾਦੀ ਇੱਕ ਕਰੋੜ ਗਿਆਰਾਂ ਲੱਖ ਸੰਤਾਲੀ ਹਜ਼ਾਰ ਚੁਰੰਜਾ ਸੀ। ਪੰਜਾਬ ਦਾ ਰਕਬਾ ਪੰਜਾਹ ਹਜ਼ਾਰ ਦੋ ਸੌ ਪੱਚੀ ਵਰਗ ਕਿਲੋਮੀਟਰ ਦਾ ਸੀ। ਤਾਂ ਇੱਥੇ ਸਿੱਖਾਂ ਦੀ ਆਬਾਦੀ ਛਪੰਜਾ ਪ੍ਰਤੀਸ਼ਤ ਸੀ ਅਤੇ ਉੱਨੀ ਸੌ ਸਤਾਹਠ ਦੀਆਂ ਅਸੈਂਬਲੀ ਚੋਣਾਂ ਵਿੱਚ ਇੱਕ ਸੌ ਚਾਰ ਹਲਕਿਆਂ ਵਿੱਚੋਂ ਬਾਹਠ ਅਤੇ ਉੱਨੀ ਸੌ ਉਣਹੱਤਰ ਦੇ ਵਿੱਚ ਇਕਿਆਸੀ ਮੈਂਬਰ ਚੁਣੇ ਗਏ। ਡਾਕਟਰ ਹਰਜਿੰਦਰ ਸਿੰਘ ਦਲਗੀਰ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਅੱਜ ਦੇ ਦਿਨ ਹੋਂਦ ਦੇ ਵਿੱਚ ਆਇਆ ਪੰਜਾਬੀ ਸੂਬਾ ਉਹ ਨਹੀਂ ਸੀ ਜੋ akali dal ਮੰਗਦਾ ਸੀ। ਇਹ akali dal ਦੀ ਮੰਗ ਤੋਂ ਦੋ ਤਰੀਕਿਆਂ ਨਾਲ ਵੱਖਰਾ ਸੀ। ਪਹਿਲਾ, ਰਕਬੇ ਦੇ ਲਿਹਾਜ਼ ਨਾਲ ਇਸ ਦੇ ਵਿੱਚ ਗੰਗਾ ਨਗਰ ਰਾਜਸਥਾਨ ਅਤੇ ਕੁਝ ਅਕਾਲੀਆਂ ਅਨੁਸਾਰ ਜੰਮੂ ਵੀ ਸ਼ਾਮਿਲ ਨਹੀਂ ਸੀ। ਇਸ ਤੋਂ ਇਲਾਵਾ ਅੰਬਾਲਾ, ਸਿਰਸਾ, ਹਿਸਾਰ, ਫਤਿਹਾਬਾਦ, ਟੋਹਾਣਾ, ਗੂਹਲਾ, ਰਤੀਆ, ਕਰਨਾਲ, ਕਾਂਗੜਾ, ਡਲਹੌਜੀ, ਪਿੰਜੌਰ, ਕਾਲਕਾ, ਦੇਸ਼ ਨਾਲਾਗੜ੍ਹ, ਊਨਾ, ਚੰਡੀਗੜ੍ਹ ਅਤੇ ਭਾਖੜਾ ਡੈਮ, ਨੰਗਲ ਖਾਦ ਫੈਕਟਰੀ, ਬਿਆਸ ਡੈਮ ਇਸ ਦੇ ਵਿੱਚ ਸ਼ਾਮਲ ਨਹੀਂ ਸਨ।
ਦੂਜਾ, akali dal ਦੀ ਦੂਜੀ ਮੰਗ ਇਹ ਸੀ ਕਿ ਪੰਜਾਬੀ ਸੂਬੇ ਦੇ ਖਾਸ ਹੱਕਾਂ ਬਾਰੇ akali dal ਚਾਹੁੰਦਾ ਸੀ ਕਿ ਰੱਖਿਆ, ਡਾਕ ਤਾਰ, ਕਰੰਸੀ, ਆਵਾਜਾਈ ਤੋਂ ਬਿਨਾਂ ਸਾਰੇ ਹੱਕ ਪੰਜਾਬੀ ਸੂਬੇ ਕੋਲ ਹੋਣ। ਤਾਂ ਤੁਸੀਂ ਜਾਣਦੇ ਹੋ ਕਿ ਕਿਸ ਪ੍ਰਕਾਰ ਹੋਰ ਹੱਕਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਮਸਲੇ ਉੱਠਦੇ ਰਹਿੰਦੇ ਨੇ, ਪ੍ਰਦਰਸ਼ਨ ਹੁੰਦੇ ਰਹਿੰਦੇ ਨੇ। ਤਾਂ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਅਜੋਕਾ ਪੰਜਾਬੀ ਸੂਬਾ ਹੈ ਜਿਹੜਾ ਉਹ ਕਾਇਮ ਹੋਇਆ ਸੀ, ਲੇਕਿਨ ਇਹ akali dal ਦੀਆਂ ਦੋਵੇਂ ਗੱਲਾਂ ਤੋਂ ਸੱਖਣਾ ਸੀ। ਉਦੋਂ ਪੰਜਾਬੀ ਸੂਬਾ ਹੋਂਦ ਦੇ ਵਿੱਚ ਆਇਆ, ਉਸ ਤੋਂ ਬਾਅਦ ਇਸ ਦੇ ਜ਼ਿਲ੍ਹਿਆਂ ਦੀ ਵੰਡ ਆ ਜਿਹੜੀ ਉਹ ਹੋਈ ਅਤੇ ਜ਼ਿਲ੍ਹਿਆਂ ਦੀ ਗਿਣਤੀ ਆ ਜਿਹੜੀ ਉਹ ਵੱਧਦੀ ਗਈ ਅਤੇ ਅਜੋਕਾ ਪੰਜਾਬ ਹੌਲੀ ਹੌਲੀ ਆਪਣਾ ਰੂਪ ਆ ਜਿਹੜਾ ਉਹ ਧਾਰਨ ਕਰਦਾ ਹੈ। ਹਾਲਾਂਕਿ ਇਲਾਕੇ ਨੇ ਜਿਹੜੇ ਉਹ ਵੰਡੇ ਗਏ, ਲੇਕਿਨ ਕਈ ਮਸਲੇ ਨੇ ਜਿਹੜੇ ਉਹ ਉਦੋਂ ਤੋਂ ਅੱਜ ਤੱਕ ਬਰਕਰਾਰ ਨੇ, ਚਾਹੇ ਉਹ ਚੰਡੀਗੜ੍ਹ ਦਾ ਮਸਲਾ ਹੋਵੇ, ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ ਜਾਂ ਪੰਜਾਬ ਦੇ ਨਾਲ ਜੁੜੇ ਹੋਰ ਅਜਿਹੇ ਮਸਲੇ ਨੇ ਜਿਹੜੇ ਉਹ ਹੋਣ। ਤਾਂ ਅੱਜ ਦੇ ਇਤਿਹਾਸ ਦੇ ਵਿੱਚ ਪੰਜਾਬ ਬਣਨ ਨੂੰ ਲੈ ਕੇ ਗੱਲਬਾਤ ਕੀਤੀ ਹੈ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਅਜੋਕਾ ਪੰਜਾਬ ਹੋਂਦ ਦੇ ਵਿੱਚ ਆਇਆ ਸੀ। ਕੱਲ੍ਹ ਫਿਰ ਤੋਂ ਹਾਜ਼ਰ ਹੋਵਾਂਗੇ ਕੱਲ੍ਹ ਦੇ ਦਿਨ ਦਾ ਇਤਿਹਾਸ ਲੈ ਕੇ, ਤਾਂ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।